ਹੈਲੋ ਸਟੂਡੈਂਟਸ, ਮੈਂ Harwinder Kaur ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਆਪਣੇ ਸੱਤਵੇਂ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਹਰ ਰਾਏ ਜੀ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੇ ਗੁਰਤਾ ਗੱਦੀ ਬਾਰੇ, ਸ ਸੰਤਾਨਾਂ ਬਾਰੇ ਸਾਰਾ ਕੁਝ ਪੜ੍ਹ ਚੁੱਕੇ ਹਾਂ ਜੀ। ਤਾਂ ਅੱਜ ਦੀ ਕਲਾਸ ਦੇ ਵਿੱਚ ਅਸੀਂ ਉਹਨਾਂ ਦੇ ਜੋ ਸਿੱਖ ਧਰਮ ਦੇ ਲਈ ਉਹਨਾਂ ਦਾ ਜੋ ਯੋਗਦਾਨ ਸੀ, ਜੋ ਉਹਨਾਂ ਦਾ ਪੀਰੀਅਡ ਜਿਹੜਾ ਰਿਹਾ ਹੈ ਜੀ ਗੁਰਤਾ ਗੱਦੀ ਦਾ, ਉਸ ਦੇ ਵਿੱਚ ਉਹਨਾਂ ਨੇ ਕੀ ਕੀ ਕੰਮ ਕੀਤੇ, ਕੀ ਕੀਤਾ ਉਹਨਾਂ ਨੇ, ਅੱਜ ਅਸੀਂ ਉਹਦੇ ਬਾਰੇ ਜੀ ਜਾਣਕਾਰੀ ਹਾਸਲ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਸਟੂਡੈਂਟ। ਤਾਂ ਸਭ ਤੋਂ ਪਹਿਲਾਂ ਸਟੂਡੈਂਟ ਸਟਾਰਟ ਕਰਨਾ ਚਾਹੁੰਦੇ ਹਾਂ ਜੀ, ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਕਿ ਮੁਗਲ ਸਾਮਰਾਜ ਦਾ ਮਤਲਬ ਕਿ ਕੀ ਰੋਲ ਸੀਗਾ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰ ਰਾਏ ਜੀ ਦੇ, ਸੋਰੀ ਜੀ, ਹਰ ਰਾਏ ਜੀ ਦੇ ਸਮੇਂ ਦੇ ਵਿੱਚ। ਤਾਂ ਜੀ ਹਰ ਰਾਏ ਦੀ ਦਾ ਜੋ ਸਮਾਂ ਸੀ ਉਸ ਨੂੰ ਸ਼ਾਂਤ ਕਾਲ ਕਿਹਾ ਜਾਂਦਾ ਹੈ। ਠੀਕ ਹੈ ਜੀ, ਸ਼ਾਂਤੀ ਦਾ ਕਾਲ ਜਿਹੜਾ ਉਹ ਕਿਹਾ ਜਾਂਦਾ ਹੈ। ਠੀਕ ਹੈ, ਇਸ ਟਾਈਮ ਜਿਹੜਾ ਮੁਗਲਾਂ ਵੱਲੋਂ ਵੀ ਸ਼ਾਂਤੀ ਸੀ ਅਤੇ ਸਿੱਖਾਂ ਵਿੱਚ ਵੀ ਸ਼ਾਂਤੀ ਸੀ। ਠੀਕ ਹੈ ਜੀ, ਇਸ ਨੂੰ ਸ਼ਾਂਤੀ ਦਾ ਕਾਲ ਕਿਹਾ ਜਾਂਦਾ। ਤਾਂ ਉਹ ਆਪਾਂ ਦੇਖਦੇ ਹਾਂ ਕਿ ਕਿਉਂ ਅਤੇ ਕੀ ਮਤਲਬ ਕਿ ਹੋਇਆ। ਠੀਕ ਹੈ ਜੀ, ਸੱਤਵੇਂ ਗੁਰੂ ਸਾਹਿਬ ਜੀ ਦੇ ਸਮੇਂ ਮੁਗਲ ਰਾਜ ਦਾ ਜਿਹੜਾ ਬਾਦਸ਼ਾਹ ਜੀ ਉਹ ਸ਼ਾਹਜਹਾਨ ਸੀ, ਜੋ ਕਿ ਬਿਮਾਰ ਹੋ ਗਿਆ ਸੀ। ਆਪਣੇ ਟਾਈਮ ਦੇ ਵਿੱਚ ਸ਼ਾਹਜਹਾਂ ਬਹੁਤ ਕੱਟੜ ਸੀ, ਪਰ ਜਦੋਂ ਸੱਤਵੇਂ ਗੁਰੂ ਜੀ ਦਾ ਰਾਜ ਆਇਆ ਤਾਂ ਉਹ ਬਿਮਾਰ ਹੋ ਗਿਆ ਅਤੇ ਉਸ ਦਾ ਜਿਹੜੇ ਉਸਨੇ ਆਪਣੇ ਪੁੱਤਰ ਜਿਹੜਾ ਉਹ ਦਾਰਾ ਸ਼ਿਕੋ ਦਾਰਾ ਸ਼ਿਕੋ ਨੂੰ ਜਿਹੜਾ ਕੀ ਬਣਾਤਾ ਜੀ, ਨੂੰ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ। ਠੀਕ ਹੈ ਜੀ, ਪਰ ਉਸ ਦੇ ਭਰਾ ਜਿਹੜੇ ਸੀਗੇ ਉਹ ਸੀਗੇ ਜੀ, ਹਾਂਜੀ, ਉਸਦੇ ਭਰਾ ਸਨ ਜੀ ਸ਼ਾਹ ਸ਼ੂਜਾ। ਠੀਕ ਹੈ ਜੀ, ਸ਼ਾਹ ਸ਼ੂਜਾ, ਮੁਗਧ ਅਤੇ ਔਰੰਗਜ਼ੇਬ। ਠੀਕ ਹੈ ਜੀ, ਔਰੰਗਜ਼ੇਬ ਇਸ ਬਾਰੇ ਅਸੀਂ ਅੱਗੇ ਵੀ ਪੜ੍ਹਾਂਗੇ। ਤਾਂ ਕੀ ਕੀ ਹੋਇਆ ਜੀ, ਭਰਾਵਾਂ ਦੇ ਵਿੱਚ ਤਿੰਨਾਂ ਦੇ ਵਿੱਚ ਲੜੀ ਆ ਲੜਾਈ ਹੋ ਗਈ। ਠੀਕ ਹੈ ਜੀ, ਇਹਨਾਂ ਭਰਾਵਾਂ ਦੇ ਵਿੱਚ ਵਿਰੋਧ ਹੋ ਗਿਆ, ਲੜਾਈਆਂ ਸ਼ੁਰੂ ਹੋ ਗਈਆਂ, ਗ੍ਰਹਿ ਯੁੱਧ ਜਿਹੜਾ ਉਹ ਸ਼ੁਰੂ ਹੋ ਗਿਆ, ਜਿਸ ਵਿੱਚ ਦਾਰਾ ਸ਼ਿਕੋਹ ਜਿਹੜਾ ਸੀਗਾ ਉਹ ਹਾਰ ਗਿਆ। ਠੀਕ ਹੈ ਜੀ, ਦਾਰਾ ਸ਼ਿਕੋਹ ਜਿਹੜਾ ਸੀ ਉਹ ਹਾਰ ਗਿਆ ਅਤੇ ਦਾਰਾ ਸ਼ਿਕੋਹ ਦੀ ਹਾਰ ਤੋਂ ਬਾਅਦ ਔਰੰਗਜ਼ੇਬ ਜਿਹੜਾ ਸੀ ਉਹ ਰਾਜਾ ਬਣ ਗਿਆ। ਠੀਕ ਹੈ ਜੀ, ਫਿਰ ਸੀ ਜੀ ਔਰੰਗਜ਼ੇਬ ਰਾਜਾ ਬਣ ਗਿਆ। ਦਾਰਾ ਸ਼ਿਕੋਹ ਬਾਅਦ ਵਿੱਚ ਸੱਤਵੇਂ ਗੁਰੂ ਜੀ ਨੂੰ ਮਿਲਿਆ ਅਤੇ ਗੁਰੂ ਜੀ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਅਤੇ ਵਿਰੋਧੀਆਂ ਨੇ ਔਰੰਗਜ਼ੇਬ ਨੂੰ ਉਸਦੀ ਸ਼ਿਕਾਇਤ ਕਰ ਦਿੱਤੀ। ਠੀਕ ਹੈ ਜੀ, ਦਾਰਾ ਸ਼ਿਕੋਹ ਸੀ ਜਿਹੜਾ ਉਹ ਹਾਰ ਗਿਆ ਸੀ, ਉਸ ਤੋਂ ਬਾਅਦ ਉਹਦੀ ਮੁਲਾਕਾਤ ਜਿਹੜੀ ਉਹ ਗੁਰੂ ਸੱਤਵੇਂ ਗੁਰੂ ਜੀ ਨਾਲ ਹੋਈ ਅਤੇ ਗੁਰੂ ਜੀ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਗੁਰਗੱਦੀ ਦਾ। ਅਤੇ ਵਿਰੋਧੀਆਂ ਨੇ ਕੀ ਕੀਤਾ ਜੀ, ਔਰੰਗਜ਼ੇਬ ਦੇ ਕੰਨ ਭਰ ਦਿੱਤੇ ਅਤੇ ਜਿਹੜਾ ਉਹ ਸੀਗਾ ਔਰੰਗਜ਼ੇਬ ਨੇ ਫਿਰ ਕੀ ਕੀਤਾ, ਗੁਰੂ ਜੀ ਨੂੰ ਅੱਗੇ ਗ੍ਰਿਫਤਾਰ ਕਰਨ ਦਾ ਸੋਚਿਆ ਜਾਂ ਉਹਨਾਂ ਨੂੰ ਬੁਲਾਇਆ। ਆਪਾਂ ਦੇਖਦੇ ਹਾਂ ਜੀ। ਠੀਕ ਹੈ ਜੀ, ਤਾਂ ਜਦੋਂ ਸੋਲਾਂ ਸੌ ਸਤਵੰਜਾ ਈਸਵੀ ਦੇ ਵਿੱਚ ਬਾਦਸ਼ਾਹ ਔਰੰਗਜ਼ੇਬ ਬਣਿਆ ਅਤੇ ਉਸਨੇ ਸੋਲਾਂ ਸੌ ਅਠਵੰਜਾ ਈਸਵੀ ਵਿੱਚ ਆਪਣੇ ਬਿਮਾਰ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਅਤੇ ਕੈਦੀ ਬਣਾ ਲਿਆ ਅਤੇ ਸੋਲਾਂ ਸੌ ਛਿਆਹਠ ਈਸਵੀ ਵਿੱਚ ਉਸਨੂੰ ਕੈਦ ਵਿੱਚ ਹੀ ਉਸਦੀ ਮੌਤ ਹੋ ਗਈ। ਠੀਕ ਹੈ ਜੀ, ਸੋਲਾਂ ਸੌ ਛਿਆਹਠ ਈਸਵੀ ਵਿੱਚ ਜਿਹੜਾ ਆਪਣਾ ਹੈਗਾ ਸ਼ਾਹਜਹਾਂ ਸੀ ਜੀ, ਉਸ ਦੀ ਸੀ ਹੋ ਗਈ ਮੌਤ ਹੋ ਗਈ ਸੀ। ਠੀਕ ਹੈ ਜੀ, ਉਸ ਨੂੰ ਆਪਣੇ ਹੀ ਬੇਟੇ ਔਰੰਗਜ਼ੇਬ ਨੇ ਜੀ ਸੀ ਜੋ ਸੀ ਉਹ ਕੈਦੀ ਬਣਾ ਲਿਆ ਸੀ ਅਤੇ ਉਸ ਦੀ ਮੌਤ ਹੋ ਗਈ ਸੀ। ਤਾਂ ਅੱਗੇ ਦੇਖਦੇ ਹਾਂ ਜੀ ਸਟੂਡੈਂਟਸ, ਫਿਰ ਜਦੋਂ ਔਰੰਗਜ਼ੇਬ ਨੇ ਵਿਰੋਧੀਆਂ ਦੀ ਸਹਾਇਤਾ ਨੂੰ ਸ਼ਿਕਾਇਤਾਂ ਨੂੰ ਸੁਣ ਕੇ ਗੁਰੂ ਜੀ ਨੂੰ ਦਿੱਲੀ ਬੁਲਾਇਆ, ਸੱਦਾ ਭੇਜਿਆ, ਤਾਂ ਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਜੀ ਨੂੰ ਭੇਜ ਦਿੱਤਾ ਅਤੇ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਬਾਣੀ ਦਾ ਜਿਹੜਾ ਉਹ ਗਲਤ ਉਚਾਰਨ ਕੱਢਿਆ, ਮਤਲਬ ਕਿ ਗਲਤ ਅਰਥ ਕੱਢਿਆ ਅਤੇ ਵਾਪਸ ਆ ਗਿਆ। ਤਾਂ ਉਸਨੇ ਕੀ ਕੀਤਾ ਸੀ ਜੀ, ਉੱਥੇ ਉਸਨੇ ਜਿਹੜੀ ਬਾਣੀ ਸੀ ਉਹ ਗਲਤ ਉਚਾਰ ਦਿੱਤੀ ਸੀ। ਠੀਕ ਹੈ ਜੀ, ਔਰੰਗਜ਼ੇਬ ਨੂੰ ਸਿਰਫ ਖੁਸ਼ ਕਰਨ ਲਈ, ਠੀਕ ਹੈ ਜੀ, ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਬਾਣੀ ਜਿਹੜੀ ਉਹ ਗਲਤ ਉਚਾਰ ਦਿੱਤੀ। ਪਰ ਜਦੋਂ ਗੁਰੂ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ, ਸਾਰੀ ਗੱਲ ਉਹਨਾਂ ਨੂੰ ਪਤਾ ਲੱਗੀ, ਤੇ ਗੁਰੂ ਜੀ ਨੇ ਰਾਮ ਰਾਏ ਜੀ ਨੂੰ ਸੀ ਕੀਤਾ ਸੀ ਆਪਣੀ ਜਾਇਦਾਦ ਤੋਂ, ਆਪਣੇ ਘਰ ਤੋਂ, ਆਪਣਾ ਸਾਰੇ ਤੋਂ ਬੇਦਖਲ ਕਰ ਦਿੱਤਾ ਅਤੇ ਗੁਰੂ ਜੀ ਨੇ ਆਪਣੇ ਛੋਟੇ ਪੁੱਤਰ ਨੂੰ ਹਰਕ੍ਰਿਸ਼ਨ ਜੀ ਨੂੰ ਜਿਹੜਾ ਉਹ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ ਅਤੇ ਸੱਤਵੇਂ ਗੁਰੂ ਜੀ ਨੇ ਫਿਰ ਸੀ ਜੀ ਉਹ ਛੇ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਵਿੱਚ ਕੀਰਤਪੁਰ ਸਾਹਿਬ ਵਿੱਚ ਹੀ ਜੋਤੀ ਜੋਤ ਜਿਹੜੇ ਉਹ ਸਮਾ ਗਏ ਸੀਗੇ, ਜੋਤੀ ਜੋਤ ਸਮਾ ਗਏ ਆਪਣੇ ਪੁੱਤਰ ਨੂੰ ਹਰਕ੍ਰਿਸ਼ਨ ਜੀ ਨੂੰ ਜਿਹੜਾ ਉਹ ਗੁਰੂ ਬਣਾਉਣ ਤੋਂ ਬਾਅਦ। ਠੀਕ ਹੈ ਜੀ, ਤਾਂ ਸਟੂਡੈਂਟਸ ਇੱਕ ਵਾਰੀ ਰਿਵਿਊ ਲੈ ਲੈਂਦੇ ਹਾਂ ਜੀ ਇਹਦਾ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਖਿਆ ਜੀ ਜਿਹੜਾ ਮੁਗਲ ਜਿਹੜਾ ਸ਼ਹਿਨਸ਼ਾਹ ਸੀ ਉਹ ਸ਼ਾਹਜਹਾਂ ਸੀ, ਉਸ ਦੇ ਤਿੰਨ ਪੁੱਤਰ ਸਨ ਜੀ। ਜਿਹੜਾ ਦਾਰਾ ਸ਼ਿਕੋਹ ਸੀ ਉਹ ਉੱਤਰਾਧਿਕਾਰੀ ਉਸਨੇ ਬਣਾ ਦਿੱਤਾ, ਪਰ ਪੁੱਤਰਾਂ ਵਿਚਕਾਰ ਜਦੋਂ ਯੁੱਧ ਹੋਇਆ ਅਤੇ ਉਹ ਜਿਹੜੇ ਆਪਣਾ ਦਾਰਾ ਸ਼ਿਕੋਹ ਹਾਰ ਗਿਆ, ਤਾਂ ਔਰੰਗਜ਼ੇਬ ਸੋਲਾਂ ਸੌ ਸਤਵੰਜਾ ਈਸਵੀ ਦੇ ਵਿੱਚ ਜਿਹੜਾ ਉਹ ਬਾਦਸ਼ਾਹ ਬਣ ਗਿਆ। ਉਸਨੇ ਆਪਣੇ ਪਿਤਾ ਨੂੰ ਹੀ ਗ੍ਰਿਫਤਾਰ ਕਰ ਲਿਆ ਅਤੇ ਸੋਲਾਂ ਸੌ ਛਿਆਹਠ ਈਸਵੀ ਵਿੱਚ ਉਸਦੇ ਪਿਤਾ ਦੀ ਜੋ ਹੈ ਮੌਤ ਹੋ ਗਈ। ਤਾਂ ਉਸ ਤੋਂ ਬਾਅਦ ਉਸਨੇ ਗੁਰੂ ਜੀ ਨੂੰ ਬੁਲਾਇਆ ਸੀ ਦਿੱਲੀ ਆਪਣੀ ਸਫਾਈ ਪੇਸ਼ ਕਰਨ ਲਈ, ਪਰ ਗੁਰੂ ਜੀ ਨੇ ਆਪਣੇ ਪੁੱਤਰ ਨੂੰ ਵੱਡੇ ਨੂੰ ਭੇਜ ਦਿੱਤਾ ਜੀ ਰਾਮ ਰਾਏ ਜੀ ਨੂੰ, ਠੀਕ ਹੈ ਜੀ, ਦਿੱਲੀ ਭੇਜਿਆ ਸੀ ਕਿ ਉਹਨਾਂ ਦੀ ਗੱਲ ਸੁਣੋ। ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਿਹੜੀ ਬਾਣੀ ਦੇ ਉਹ ਗਲਤ ਸ਼ਬਦ ਦੇ ਅਰਥ ਦੱਸ ਦਿੱਤੇ, ਤਾਂ ਇਸ ਕਰਕੇ ਗੁਰੂ ਜੀ ਨੇ ਰਾਮ ਰਾਏ ਜੀ ਨੂੰ ਬੇਦਖਲ ਕਰ ਦਿੱਤਾ ਸੀ। ਅਤੇ ਉਸ ਅਤੇ ਉਸ ਤੋਂ ਪਹਿਲਾਂ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਹਰਕ੍ਰਿਸ਼ਨ ਜੀ ਨੂੰ, ਜੋ ਆਪਣੇ ਅੱਠਵੇਂ ਗੁਰੂ ਬਾਲ ਗੁਰੂ ਹਨ, ਉਹਨਾਂ ਨੂੰ ਕੀ ਕਰਤਾ, ਉਹਨਾਂ ਨੂੰ ਗੁਰਤਾ ਗੱਦੀ ਸੌਂਪ ਦਿੱਤੀ ਅਤੇ ਆਪ ਸੋਲਾਂ ਛੇ ਅਕਤੂਬਰ ਨੂੰ ਸੋਲਾਂ ਸੌ ਇਕਾਹਠ ਈਸਵੀ ਨੂੰ ਜਿਹੜੇ ਸੀ ਉਹ ਕੀਰਤਪੁਰ ਵਿਖੇ ਹੀ ਜੋਤੀ ਜੋਤ ਸਮਾ ਗਏ। ਅਤੇ ਇੱਕ ਇੱਕ ਜਿਹੜਾ ਕੁਐਸਚਨ ਆ ਉਹ ਬਹੁਤ ਪੁੱਛਿਆ ਜਾਂਦਾ ਹੈ ਕਿ ਕਿਹੜੇ ਗੁਰੂ ਜਿਨ੍ਹਾਂ ਦਾ ਜਨਮ ਵੀ ਕੀਰਤਪੁਰ ਵਿਖੇ ਹੋਇਆ ਅਤੇ ਉਹ ਜੋਤੀ ਜੋਤ ਵੀ ਕੀਰਤਪੁਰ ਵਿਖੇ ਸਮਾਏ, ਤਾਂ ਉਹ ਸੀਗੇ ਜੀ ਆਪਣੇ ਗੁਰੂ ਹਰਕ੍ਰਿਸ਼ਨ ਜੀ, ਸੱਤਵੇਂ ਗੁਰੂ ਜੀ, ਠੀਕ ਹੈ। ਉਹਨਾਂ ਦਾ ਜਨਮ ਵੀ ਕੀਰਤਪੁਰ ਵਿਖੇ ਹੋਇਆ ਹੈ ਅਤੇ ਜੋਤੀ ਜੋਤ ਵੀ ਉਹ ਕੀਰਤਪੁਰ ਵਿਖੇ ਹੀ ਸਮਾਏ ਸਨ। ਤਾਂ thank you so much students.
ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ please like, share and subscribe ਜ਼ਰੂਰ ਕਰਿਓ। Thank you so much.